ਇੱਕ ਸਾਲ ਤੇ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਜਿਹੜੀਆਂ ਸਾਡੀਆਂ ਮੰਗਾਂ ਹੈ, ਉਸੇ ਤਰ੍ਹਾਂ ਹੀ ਬਰਕਰਾਰ ਹੈ। ਹਜੇ ਤੱਕ ਕੋਈ ਵੀ ਮੰਗ ਹੈ ਜਿਹੜੀ ਸਾਡੀ ਮੰਨੀ ਨਹੀਂ ਗਈ ਗੀ।
ਸਾਡੇ ਪੀਆਰਟੀਸੀ ਅਦਾਰੇ ਦੇ ਵਿੱਚ ਅਸੀਂ ਪਿਛਲੇ ਲੰਮੇ ਸਮੇਂ ਤੋਂ ਮੰਗ ਕਰਦੇ ਆਏ ਆ ਵੀ 10,000 ਗੱਡੀ ਜਿਹੜੀ ਪੀਆਰਟੀਸੀ ਦੀ ਤੇ Punjab ਰੋਡਵੇਜ਼ ਨੂੰ ਦਿੱਤੀ ਜਾਵੇ, ਪਰ ਸਰਕਾਰ ਦਾ ਜਿਹੜਾ ਸਮਾਂ ਹੈਗਾ 3 ਸਾਲ ਹੋ ਚੁੱਕੇ ਨੇ, ਤਾਂ ਸਰਕਾਰ ਨੇ ਜਿਹੜਾ ਗੱਡੀਆਂ ਪਾਉਣ ਦਾ ਹਜੇ ਤੱਕ ਕਿਤੇ ਵੀ ਕੋਈ ਅਲਟੀਮੇਟ ਜਾਂ ਗੱਡੀਆਂ ਬਾਰੇ ਕੋਈ ਗੱਲਬਾਤ ਰਾਇ ਨਹੀਂ ਕੀਤੀ ਗਈ। ਵੀ ਜੇਕਰ ਸਰਕਾਰ ਨੇ ਸਾਡਾ ਹੱਕੀ ਫੈਸਲਾ ਜਾਂ ਮੰਨੀਆਂ ਹੋਈਆਂ ਮੰਗਾਂ, ਸਾਡੇ ਰੁਜ਼ਗਾਰ ਪੱਕੇ ਜਾਂ ਗੱਡੀਆਂ ਦਾ ਮਸਲਾ ਲਾ ਲਓ, ਜੇਕਰ ਸਰਕਾਰ ਇਸ ਤੇ ਕੋਈ ਵੀ ਸਾਨੂੰ ਸਹਿਮਤੀ ਨਹੀਂ ਦਿੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਸੰਘਰਸ਼ ਆ ਉਹ ਹੋਰ ਤੇਜ਼ ਕੀਤੇ ਜਾਣਗੇ।
ਪੀਆਰਟੀਸੀ ਪਨਬੱਸ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਗੇਟ ਰੈਲੀ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਵੱਲੋਂ ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਕੀਤਾ ਜਾ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਆਗੂ, ਗੱਲਬਾਤ ਕਰਦੇ ਹਾਂ। ਸਰ, ਅੱਜ ਗੇਟ ਰੈਲੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਐਲਾਨ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਹੈਗੇ ਨੇ?
ਹਾਂਜੀ, ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਮੈਂ Bathinda ਡਿਪੂ ਤੋਂ Punjab Roadways Punbus PRTC contract worker union 2511 ਤੋਂ ਪ੍ਰਧਾਨ ਹੈ ਜੀ। ਜਿਹੜਾ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਕਿਉਂਕਿ ਜੁਲਾਈ 2024 ਵਿੱਚ Punjab ਸਰਕਾਰ ਮਾਨਯੋਗ ਮੁੱਖ ਮੰਤਰੀ ਨੇ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਮੰਨ ਲਈਆਂ ਗਈਆਂ ਸੀ ਤੇ ਇੱਕ ਮਹੀਨੇ ਦਾ ਸਮਾਂ ਸਾਥੋਂ ਲਿਆ ਸੀ ਕਿ ਇੱਕ ਮਹੀਨੇ ਦੇ ਵਿੱਚ ਤੁਹਾਡੀਆਂ ਜਿਹੜੀਆਂ ਇਹ ਮੰਗਾਂ ਹੈ, ਇਹ ਜਾਇਜ਼ ਹੈ ਤੇ ਇਹਨਾਂ ਨੂੰ ਲਾਗੂ ਕਰ ਦਿੱਤਾ ਜਾਏਗਾ। ਪਰ ਇੱਕ ਸਾਲ ਤੇ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਜਿਹੜੀਆਂ ਸਾਡੀਆਂ ਮੰਗਾਂ ਹੈ, ਉਸੇ ਤਰ੍ਹਾਂ ਹੀ ਬਰਕਰਾਰ ਹੈ। ਹਜੇ ਤੱਕ ਕੋਈ ਵੀ ਮੰਗ ਹੈ ਜਿਹੜੀ ਸਾਡੀ ਮੰਨੀ ਨਹੀਂ ਗਈ ਗੀ। ਤਾਂ ਜਿਸ ਦੇ ਰੋਸ ਵਜੋਂ ਅਸੀਂ ਸੰਘਰਸ਼ਾਂ ਦੇ ਰਸਤੇ ਤੇ ਪਏ ਹਾਂ, ਪਰ ਅਸੀਂ ਆਮ ਲੋਕਾਂ ਦੀ ਜਿਹੜੀ ਸਰਵਿਸ ਨੂੰ ਦੇ ਜਾਓ, ਕਿਉਂਕਿ ਇਹ ਸਾਡਾ ਪਬਲਿਕ ਅਦਾਰਾ ਹੈ, ਤਾਂ ਅਸੀਂ ਸੋਚਦੇ ਹਾਂ ਕਿ ਆਮ ਪਬਲਿਕ ਨੂੰ ਹਰਾਸਮੈਂਟ ਨਾ ਹੋਵੇ, ਜਿਸ ਦੇ ਤਹਿਤ ਅਸੀਂ ਵਾਰ-ਵਾਰ ਪ੍ਰੋਗਰਾਮ ਦੇ ਕੇ ਗੇਟ ਰੈਲੀਆਂ ਕਰਦੇ ਹਾਂ ਕਿ ਸ਼ਾਇਦ ਸਾਨੂੰ ਹੜਤਾਲ ਵੱਲ ਨਾ ਜਾਣਾ ਪਵੇ। ਪਰ ਇਹ Punjab ਸਰਕਾਰ ਇੰਨੀ ਕੁ ਘਟੀਆ ਸਰਕਾਰ ਸਿੱਧ ਹੋਈ ਹੈ ਕਿ ਜੇ ਸਾਨੂੰ ਅੱਜ ਹੁਣ ਹੜਤਾਲ ਤੇ ਜਾਣਾ ਪੈ ਰਿਹਾ ਹੈ, ਕਿਉਂਕਿ ਜਿਹੜਾ Bhagwantmann ਹੈ, ਇਹ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਇਹ ਜਿਹੜਾ ਮੇਰਾ ਹਰਾ ਪੈਨ ਹੈ, ਇਹ ਆਮ ਲੋਕਾਂ ਲਈ ਚੱਲੇਗਾ, ਪਰ ਆਮ ਲੋਕਾਂ ਦੀ ਥਾਂ ਚੱਲਣ ਦੀ ਜਗ੍ਹਾ ਤੇ ਇਹ ਜਿਹੜਾ ਇਹਨਾਂ ਹਰਾ ਪੈਨ ਹੈ, ਇਹ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਚੱਲਿਆਗਾ। ਤਾਂ ਅਸੀਂ ਅੱਜ ਮਜਬੂਰਨ ਹੋ ਕੇ ਜਿਹੜਾ ਹੜਤਾਲ ਵੱਲ ਜਾ ਰਹੇ ਹਾਂ ਜੀ।
ਕਦੋਂ ਤੋਂ ਕਦੋਂ ਤੋਂ ਕਰ ਰਹੇ ਹੋ ਹੜਤਾਲ? ਤੁਹਾਨੂੰ ਲੱਗਦਾ ਨਹੀਂ ਹੜਤਾਲ ਕਰਦੇ ਹੋ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ, ਖਾਸ ਕਰ ਬੀਬੀਆਂ ਜਿਹੜੀਆਂ ਆਧਾਰ ਕਾਰਡ ਤੇ ਸਫ਼ਰ ਕਰਦੀਆਂ, ਉਹਨੂੰ ਸਭ ਤੋਂ ਵੱਧ ਖੱਜਲ ਖੁਆਰ ਹੋਣਾ ਪੈਂਦਾ ਹੈ?
ਬਿਲਕੁਲ ਜੀ, ਅਸੀਂ ਪਹਿਲਾਂ ਆਮ ਪਬਲਿਕ ਤੋਂ ਹੱਥ ਜੋੜ ਕੇ ਮਾਫੀ ਵੀ ਚਾਹੁੰਦੇ ਹਾਂ, ਕਿਉਂਕਿ ਜਿਹੜਾ ਇਹ ਸਾਡਾ ਪਬਲਿਕ ਦਾ ਅਦਾਰਾ ਹੈ ਤੇ ਜਿਹੜਾ ਔਰਤਾਂ ਦਾ ਫ੍ਰੀ ਸਫ਼ਰ ਸਹੂਲਤ ਹੈ, ਜਿਸ ਕਾਰਨ ਲੇਡੀਜ਼ ਸਾਡੇ ਨਾਲ ਬਹੁਤ ਜ਼ਿਆਦਾ ਸਫ਼ਰ ਕਰਦੀਆਂ ਹੈ। ਪਰ ਅਸੀਂ ਮਜਬੂਰ ਹੈ, ਅਸੀਂ ਆ ਮਜਬੂਰੀ 'ਚ ਜਿਹੜਾ ਇਹ ਕਦਮ ਚੱਕ ਰਹੇ ਹਾਂ, ਕਿਉਂਕਿ ਅਸੀਂ ਵਾਰ-ਵਾਰ ਲੈਟਰ ਦੇ ਰਹੇ ਹਾਂ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਹੈ ਬੜੇ ਲੰਮੇ ਸਮੇਂ ਤੋਂ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ ਤੇ ਕੱਚੇ ਕੰਮ ਕਰਦੇ ਆ ਰਹੇ ਹੈ। ਤਾਂ ਮਜਬੂਰ ਹੋ ਕੇ ਜਿਹੜਾ ਅਸੀਂ ਫੈਸਲਾ ਕੀਤਾ ਹੈ, 9 ਤਰੀਕ ਨੂੰ ਜਿਹੜਾ ਦੇਸ਼ ਵਿਆਪੀ ਹੜਤਾਲ ਹੈ, ਅਸੀਂ ਉਹਦਾ ਸਮਰਥਨ ਕਰ ਰਹੇ ਹਾਂ ਤੇ 10 ਤੇ 11 ਦੀ ਜਿਹੜੀ PRTC ਤੇ ਰੋਡਵੇਜ ਦੀ ਮੁਕੰਮਲ ਤੌਰ ਤੇ ਜਿਹੜੀ ਹੜਤਾਲ ਉਹ ਚੱਲੇਗੀ ਤੇ 10 ਤਰੀਕ ਨੂੰ ਜਿਹੜਾ ਮੁੱਖ ਮੰਤਰੀ Punjab ਹੈ ਉਹਦੀ ਰਿਹਾਇਸ਼ ਦੇ ਅੱਗੇ ਜਾ ਕੇ ਅਸੀਂ ਪੱਕੇ ਤੌਰ ਤੇ ਧਰਨਾ ਦੇਵਾਂਗੇ ਤੇ ਤਿੱਖੇ ਸਵਾਲ ਕਰਾਂਗੇ ਕਿ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਗੱਲਾਂ ਕਰਦੀ ਸੀ ਕਿ ਜਿਹੜਾ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਏਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਏਗਾ ਤੇ ਆਮ ਕਿਸੇ ਵੀ ਵਿਭਾਗ ਨੂੰ ਧਰਨਾ ਲਾਉਣ ਲਈ ਧਰਨਾ ਨਹੀਂ ਲਾਉਣਾ ਪਏਗਾ। ਪਰ ਜੇ ਅੱਜ ਦੇ ਹਾਲਾਤ ਵੇਖੀਏ ਤਾਂ ਸਾਰੇ ਹੀ ਲਗਭਗ ਸਾਰੇ ਵਿਭਾਗ ਜਿਹੜੇ ਆ ਉਹ ਧਰਨਿਆਂ ਤੇ ਮੁਜ਼ਾਹਰਿਆਂ ਤੇ ਹੈ। ਜੇ ਕਿਸਾਨੀ ਦੀ ਗੱਲ ਕਰੀਏ ਉਹ ਵੀ ਧਰਨਿਆਂ ਤੇ, ਜੇ ਕੋਈ ਟੀਚਰਾਂ ਦੀ ਗੱਲ ਕਰੀਏ, ਹਰ ਇੱਕ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਜਾਂ ਕਿਸਾਨ ਹੈ ਜਾਂ ਹਰ ਵਰਗ ਜਿਹੜਾ ਅੱਜ ਧਰਨਿਆਂ ਤੇ ਹੈ, ਕਿਸੇ ਦੇ ਵੀ ਜਿਹੜੀ ਇਹ ਸਰਕਾਰ ਹੈ ਹਰ ਵਰਗ ਤੋਂ ਬਿਲਕੁਲ ਫੇਲ ਹੋ ਗਈ ਹੈ। ਅਸੀਂ ਜਿਹੜੀ ਮੰਗ ਕਰਦੇ ਹਾਂ, ਅਸੀਂ 10,000 ਨਵੀਂ ਬੱਸ ਦੀ ਵੀ ਮੰਗ ਕਰਦੇ ਹਾਂ ਕਿ 10,000 ਨਵੀਂ ਬੱਸ PRTC ਅਤੇ ਰੋਡਵੇਜ਼ ਦੇ ਬੇੜੇ ਵਿੱਚ ਪਾਈ ਜਾਵੇ, ਤਾਂ ਜੋ ਜਿਹੜਾ ਫਰੀ ਸਫਰ ਸਹੂਲਤ ਹੈ ਜਾਂ ਵੈਸੇ ਵੀ ਜਿਹੜੀ ਸਹੂਲਤ ਹੈ ਉਹ ਆਮ ਲੋਕਾਂ ਨੂੰ ਸਹੀ ਤਰੀਕੇ ਨਾਲ ਮਿਲ ਸਕੇ। ਪਰ ਇਹ ਸਰਕਾਰ ਨੇ ਹਾਲੇ ਤੱਕ PRTC ਤੇ ਰੋਡਵੇਜ਼ 'ਚ ਕੋਈ ਵੀ ਜਿਹੜੀ ਬੱਸ ਨਹੀਂ ਪਾਈ। ਤਕਰੀਬਨ 3.5 ਸਾਲ ਦਾ ਜਿਹੜਾ ਕਾਰਜਕਾਲ ਹੈ ਉਹ ਲੰਘ ਗਿਆ ਹੈ ਤੇ ਅਜਿਹੀ ਇੱਕ ਪਹਿਲੀ ਸਰਕਾਰ ਹੈ ਵੀ 3.5 ਸਾਲ ਦੇ ਕਾਰਜਕਾਲ ਦੇ ਵਿੱਚ ਇੱਕ ਵੀ ਨਵੀਂ ਬੱਸ ਇਹ ਸਰਕਾਰ ਨੇ ਨਹੀਂ ਪਾਈ।
ਕੀ ਮੰਗਾਂ ਕੀ ਨੇ ਮੁੱਖ ਤੁਹਾਡੀਆਂ? ਨਵੀਆਂ ਬੱਸਾਂ ਪਾਉਣ ਦੀ ਮੰਗ ਕੀਤੀ ਹੈ, ਹੋਰ ਤੁਹਾਡੀਆਂ ਕੀ ਮੰਗਾਂ ਨੇ? ਸਰਕਾਰ ਨੇ ਦਾਅਵਾ ਕੀਤਾ ਸੀ ਵੀ ਕੱਚੇ ਮੁਲਾਜ਼ਮ ਪੱਕੇ ਹੋਣਗੇ, ਕੋਈ ਕੱਚੇ ਮੁਲਾਜ਼ਮ ਪੱਕੇ ਨਹੀਂ। ਤੁਸੀਂ ਪਹਿਲਾਂ ਵੀ ਕਈ ਵਾਰ ਸੰਘਰਸ਼ ਕੀਤਾ ਹੈ।
ਜਦੋਂ ਸਰਕਾਰ ਸੱਤਾ ਦੇ ਆਉਣ ਦੇ ਵਿੱਚ ਸਾਡੇ PRTC Punjab roadways ਦੇ ਵਿੱਚ ਅਸੀਂ ਇੱਕ ਬਦਲਾਅ ਦੇ ਸਮੇਂ ਤੇ ਵੋਟਾਂ ਪਾਈਆਂ ਸੀ, ਲੋਕਾਂ ਨੇ ਪਾਈਆਂ ਸੀਗੀਆਂ, ਤੇ ਕਿਤੇ ਨਾ ਕਿਤੇ ਮੁਲਾਜ਼ਮ ਦੇ ਮਨਾਂ ਦੇ ਵਿੱਚ ਵੀ ਸ਼ਿਕਵਾ ਆਇਆ ਸੀ ਵੀ ਸਰਕਾਰ ਦਾ ਬਦਲਾਅ ਹੋਇਆ ਤੇ ਸਾਨੂੰ ਕੋਈ ਨਾ ਕੁਝ ਦੇਊਗੀ। ਪਰ ਬਿਲਕੁਲ ਸਰਕਾਰ ਕਿਸੇ ਤੱਕ ਜਾਂ ਕਿਸੇ ਪੱਖ ਦਾ ਹਜੇ ਤੱਕ ਕੋਈ ਫੈਸਲਾ ਨਹੀਂ ਲਿੱਤਾ। ਤਾਂ ਅਸੀਂ ਸਰਕਾਰ ਨੂੰ ਮੀਟਿੰਗਾਂ ਦਿੰਦੀ ਆ ਰਹੀ ਹੈ, ਪਰ ਮੀਟਿੰਗਾਂ ਜਿਹੜੀਆਂ ਉਹ ਬੇਸਿੱਟੇ ਨਿਕਲਦੀਆਂ ਰਹੀਆਂ ਨੇ। ਨਾ ਹੀ ਤਾਂ ਕਿਤੇ ਮੁਲਾਜ਼ਮ ਪੱਕੇ ਕੀਤੇ ਨੇ ਤੇ ਨਾ ਹੀ ਕੋਈ ਗੱਡੀਆਂ ਵੀ ਨਹੀਂ ਪਾਈਆਂ, ਕਿਉਂਕਿ ਸਾਡੇ PRTC ਅਦਾਰੇ ਦੇ ਵਿੱਚ ਅਸੀਂ ਪਿਛਲੇ ਲੰਮੇ ਸਮੇਂ ਤੋਂ ਮੰਗ ਕਰਦੇ ਆਏ ਹਾਂ ਵੀ 10,000 ਗੱਡੀ ਜਿਹੜੀ PRTC ਦੀ ਤੇ Punjab ਰੋਡਵੇਜ਼ ਨੂੰ ਦਿੱਤੀ ਜਾਵੇ। ਪਰ ਸਰਕਾਰ ਦਾ ਜਿਹੜਾ ਸਮਾਂ ਹੈਗਾ 3 ਸਾਲ ਹੋ ਚੁੱਕੇ ਨੇ, ਤਾਂ ਸਰਕਾਰ ਨੇ ਜਿਹੜਾ ਗੱਡੀਆਂ ਪਾਉਣ ਦਾ ਅਜੇ ਤੱਕ ਕਿਤੇ ਵੀ ਕੋਈ ਅਲਟੀਮੇਟ ਜਾਂ ਗੱਡੀਆਂ ਬਾਰੇ ਕੋਈ ਗੱਲਬਾਤ ਰਾਏ ਵਿਚਾਰ ਨਹੀਂ ਕੀਤੀ ਗਈ।
ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ? ਤੁਸੀਂ ਉਹ ਐਲਾਨ ਕੀਤਾ ਹੈ, ਐਲਾਨ ਕਦੋਂ ਤੱਕ ਜਾਰੀ ਰਹੂ? ਕੀ ਲੱਗਦਾ ਕਿ ਮੀਟਿੰਗ ਹੋ ਜੂਗੀ?
ਦੇਖੋ ਜੀ, ਅਸੀਂ ਆਪਣੇ ਸੰਘਰਸ਼ਾਂ ਨੂੰ ਲੈ ਕੇ ਚੱਲੇ ਆ।
ਸਾਡਾ ਕੰਮ ਆ ਸੰਘਰਸ਼ ਕਰਨਾ, ਪਰ ਸਰਕਾਰ ਕਿਤੇ ਨਾ ਕਿਤੇ ਸਾਨੂੰ ਮੀਟਿੰਗਾਂ ਦੇ ਭਰੋਸੇ ਦੇ ਕੇ ਕਿਤੇ ਨਾ ਕਿਤੇ ਸਾਨੂੰ ਸਾਡੀ ਜਿਹੜੀ ਪ੍ਰੋਗਰਾਮ ਆ ਪੋਸਟਪੋਨ ਕੀਤੀ ਆ। ਪਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜੇਕਰ ਸਰਕਾਰ ਨੇ ਸਾਡਾ ਹੱਕੀ ਫੈਸਲਾ ਜਾਂ ਮੰਨੀਆਂ ਹੋਈਆਂ ਮੰਗਾਂ, ਸਾਡੇ ਰੁਜ਼ਗਾਰ ਪੱਕੇ ਜਾਂ ਗੱਡੀਆਂ ਦਾ ਮਸਲਾ ਲਾ ਲਓ, ਜੇਕਰ ਸਰਕਾਰ ਇਸ ਤੇ ਕੋਈ ਵੀ ਸਾਨੂੰ ਸਹਿਮਤੀ ਨਹੀਂ ਦਿੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਸੰਘਰਸ਼ ਆ ਉਹ ਹੋਰ ਤੇਜ਼ ਕੀਤੇ ਜਾਣਗੇ।
ਬਿਲਕੁਲ, ਇਹ ਸਨ ਆਗੂ ਜਿਨ੍ਹਾਂ ਨੇ ਆਪਣੀਆਂ ਮੰਗਾਂ ਬਾਰੇ ਦੱਸਿਆ ਤੇ Punjab ਸਰਕਾਰ ਦੇ ਵਾਅਦਿਆਂ ਤੇ ਵੀ ਸਵਾਲ ਚੁੱਕੇ ਨੇ। ਉੱਥੇ ਹੀ ਇਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਿੰਨਾ ਸਮਾਂ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹਨਾਂ ਵੱਲੋਂ ਸੰਘਰਸ਼ ਜਾਰੀ ਰਹੇਗਾ ਤੇ ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਮਨੀਸ਼ ਗਰਗ, PTC news, Bathinda.